ਨੀਅਤ ਸੱਚੀ ਹੋਣੀ ਚਾਹੀਦੀ ਹੈ। ਉਹ ਪੈਸੇ ਪੂਸੇ ਕੀ ਨੇ ਬਾਬਿਓ, ਉਹ ਪੈਸੇ ਪੂਸੇ ਕਮਾਉਣ ਵਾਲੇ ਬੜੇ ਆਏ ਨੇ। ਉਹ ਸਿਕੰਦਰ ਵੀ ਖਾਲੀ ਹੱਥ ਤੁਰ ਗਿਆ, ਦੁਨੀਆ ਜਿੱਤ ਕੇ ਸਿਕੰਦਰ ਖਾਲੀ ਹੱਥ ਗਿਆ ਸੀ। ਤੇ ਸਿਕੰਦਰ ਨੇ ਕੀ ਲਿਖਿਆ ਸੀ ਆਪਦੀ ਵਸੀਅਤ 'ਚ? 32 ਸਾਲ ਦੀ ਉਮਰ 'ਚ ਮਲੇਰੀਏ ਨਾਲ ਮਰ ਗਿਆ ਸੀ ਉਹ। ਤੇ ਵਸੀਅਤ 'ਚ ਕੀ ਲਿਖ ਕੇ ਗਿਆ? ਜਦੋਂ ਉਹਨੂੰ ਪਤਾ ਲੱਗ ਗਿਆ ਸੀ ਮੈਂ ਮਰਨ ਵਾਲਾ ਹੀ ਆ, ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ ਚੋਂ ਬਾਹਰ ਕੱਢ ਦਿਓ, ਤੇ ਨਾਲੇ ਜਦੋਂ ਮੈਨੂੰ ਲੈ ਕੇ ਜਾਓਗੇ ਕਬਰਸਤਾਨ ਤਾਂ ਜਿੰਨੀ ਮੇਰੀ ਦੌਲਤ ਹੈ ਉਹ ਰਸਤੇ 'ਚ ਵਿਛਾ ਦਿਓ ਕਬਰਸਤਾਨ ਤੱਕ। ਉਹਨੂੰ ਪੁੱਛਿਆ ਗਿਆ ਵੀ ਆਹ ਕਿਉਂ ਲਿਖਿਆ? ਕਹਿੰਦਾ ਹੱਥ ਬਾਹਰ ਕੱਢਣ ਨਾਲ ਲੋਕਾਂ ਨੂੰ ਪਤਾ ਲੱਗੂ ਕਿ ਦੁਨੀਆ ਜਿੱਤਣ ਵਾਲਾ ਸਿਕੰਦਰ ਵੀ ਖਾਲੀ ਹੱਥ ਗਿਆ। ਮੇਰੇ ਹੱਥ ਦਿਖਾ ਦਿਓ। ਤੇ ਕਹਿੰਦਾ ਆਹ ਦੌਲਤ ਜਿਹੜੀ ਰਸਤੇ 'ਚ ਵਿਛਾਓਗੇ ਇਹਦੇ ਨਾਲ ਇਹ ਪਤਾ ਲੱਗੂ ਕਿ ਸਿਕੰਦਰ ਕੋਲੇ ਇੰਨੀ ਦੌਲਤ ਸੀ, ਫਿਰ ਵੀ ਉਹਨੂੰ ਵੈਦ ਬਚਾ ਨਹੀਂ ਸਕੇ, ਫਿਰ ਵੀ ਮੌਤ ਨੇ ਉਹਨੂੰ ਆ ਕੇ ਝਮੇਲਾ ਪਾ ਲਿਆ। ਕਾਹਦੇ ਪੈਸੇ ਕਮਾਉਣੇ ਯਾਰ, ਗਰੀਬਾਂ ਨੂੰ ਲੁੱਟੀ ਜਾਂਦੇ ਹੋ ਤੁਸੀਂ, ਗਰੀਬਾਂ ਦੀ ਹਾਲ ਹੈ। ਮੈਂ ਕਿਹੜਾ ਘੱਟ ਪੈਸੇ ਕਮਾ ਸਕਦਾ ਸੀਗਾ ਜੀ, ਬਹੁਤ ਫੇਮਸ ਕਲਾਕਾਰ ਸੀ ਮੈਂ ਤਾਂ, ਬਹੁਤ ਮਸ਼ਹੂਰ ਕਲਾਕਾਰ ਸੀ, ਤੁਸੀਂ ਤਾਂ ਜਾਣਦੇ ਹੋ ਮੈਨੂੰ। ਮੈਂ ਲੱਖਾਂ ਰੁਪਏ ਲੈਂਦਾ ਸੀ ਇੱਕ ਸ਼ੋਅ ਕਰਨ ਦੇ, ਮੈਂ ਬਾਲੀਵੁੱਡ ਚਲਾ ਜਾਂਦਾ, ਬੰਬੇ ਚਲਾ ਜਾਂਦਾ, ਜਿੰਨੇ ਮਰਜ਼ੀ ਪੈਸੇ ਲੈ ਲੈਂਦੇ। ਕੀ ਲੋੜ ਸੀ ਇਹਨਾਂ ਨਾਲ ਮੱਥਾ ਲਾਉਣ ਦੀ, ਮੋਦੀ ਹੋਰਾਂ ਨਾਲ, ਆ ਸੁਖਬੀਰ ਬਾਦਲ ਹੋਰਾਂ ਨਾਲ, ਖੱਟਰ ਫੱਟਰ ਮੱਟਰ ਜਿਹੜੇ ਨੇ, ਇਹਨਾਂ ਨਾਲ ਮੱਥਾ ਲਾਉਣ ਦੀ ਕੀ ਲੋੜ ਸੀ? ਪਰ ਦਿਲ 'ਚ ਇੱਕ ਤਮੰਨਾ ਸੀ ਕਿ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੋਂ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਆ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ।
ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਸਾਰੀ ਦੁਨੀਆ ਦੀਆਂ ਉਦਾਸੀਆਂ ਕਰਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਹੁੰਦੀ ਹੈ। ਲੋਕਾਂ ਦੇ ਹੱਕ 'ਚ ਵੀ ਖੜਨ ਦਾ ਨਜ਼ਾਰਾ ਹੋਰ ਹੀ ਹੁੰਦਾ ਹੈ। ਇਹ ਸਾਡੇ ਗੁਰੂਆਂ ਨੇ ਦੱਸੀ ਹੈ ਸਾਨੂੰ ਗੱਲ, ਇਹ ਸਾਡੇ ਸ਼ਹੀਦਾਂ ਨੇ ਦੱਸੀ ਹੈ ਸਾਨੂੰ ਗੱਲ। ਇਹ ਚੱਕ ਕੇ ਪੈਸੇ ਲੈ ਕੇ ਕੀ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਜਿਹੜਾ ਆਖਰੀ ਕੱਪੜਾ ਮਿਲਦਾ ਉਹਦੇ ਜੇਬ ਨਹੀਂ ਹੁੰਦੀ, ਕੋਈ ਨਾਲ ਨਹੀਂ ਲੈ ਕੇ ਗਿਆ ਹੁਣ ਤੱਕ। ਸੋ ਇਸ ਕਰਕੇ ਕਹਿੰਦੇ ਆ, ਤੁਸੀਂ ਆਪਣਾ ਚੰਗਾ ਭਵਿੱਖ ਬਣਾਓ। ਤੀਜੀ ਪਾਰਟੀ ਆਈ ਹੈ ਐਤਕੀ। ਪਹਿਲਾਂ ਤੁਹਾਡਾ ਕਸੂਰ ਨਹੀਂ ਹੈਗਾ, ਤੁਹਾਨੂੰ ਪਾਉਣੀਆਂ ਹੀ ਪੈਂਦੀਆਂ ਸੀ, ਇੱਕ ਨੂੰ ਛੱਡ ਕੇ ਦੂਜੇ ਕੋਲੇ, ਦੂਜੇ ਕੋਲੋਂ ਫੇਰ ਪਹਿਲੇ ਕੋਲੇ। ਹੁਣ ਤੀਜੇ ਆਏ ਨੇ, ਚੰਗੇ ਨੇ, ਸਾਡੇ ਵਰਗੇ ਹੀ ਨੇ, ਤੁਹਾਡੇ ਵਰਗੇ ਹੀ ਨੇ। ਸਾਡਾ ਪਤਾ ਕਰ ਲਿਓ ਪਹਿਲਾਂ। ਦੋ ਜਗ੍ਹਾ ਤੋਂ ਆਪਾਂ ਦੇਖੋ, ਆਪਾਂ ਮੱਝ ਖਰੀਦਣ ਵੇਲੇ ਵੀ ਨਸਲ ਪਤਾ ਕਰਦੇ ਹਾਂ, ਹਾਂ ਲੀਡਰ ਚੁਣਨ ਵੇਲੇ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ ਵੀ ਕੌਣ ਹੈ, ਕੀ ਹੈ, ਕੀ ਕਰਨਾ ਇਹਦਾ। ਥੋੜਾ ਜਿਹਾ ਉਦੋਂ ਵੀ ਪਤਾ। ਮੈਂ ਕਹਿੰਦਾ ਆਲੂਆਂ ਦੀ ਰੇਹੜੀ ਤੇ ਚਾਰ ਆਲੂ ਜਿਹੜੇ ਉਹ ਪਾਊਗਾ, ਉਹ ਕੱਢ ਕੇ ਆਪਾਂ ਦੂਜੇ ਪਾਉਂਦੇ ਆ, ਪਾ ਬਈ ਇਹ ਨਾ ਪਾ, ਆਹ ਪਾ, ਆਹ ਪਾ। ਤੇ ਲੀਡਰ ਚੁਣਨ ਵੇਲੇ ਦੇਖਦੇ ਹੀ ਨਹੀਂ ਵੀ ਕੌਣ ਹੈ, ਜਿਨ੍ਹਾਂ ਨੇ ਤੁਹਾਡਾ ਭਵਿੱਖ ਬਣਾਉਣਾ, ਫਿਊਚਰ ਬਣਾਉਣਾ, ਜਿਹਨਾਂ ਤੁਹਾਡਾ ਥੋੜਾ ਪਰਖ ਲਿਆ ਕਰੋ ਵੀ ਹੈ ਖੜਦਾ ਹੈ ਜਾਂ ਕਿਹੜਾ ਖਾਨਦਾਨ ਹੈ, ਕੀ ਹੈ। ਸੋ ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਇਹ ਤੁਹਾਡੇ ਕੋਲੇ ਫੇਰ ਆਉਣਗੇ, ਇੱਕ ਮੌਕਾ ਹੋਰ ਦੇ ਦਿਓ। ਕਿੰਨੇ ਮੌਕੇ ਦਾ? 78 ਸਾਲ ਹੋ ਗਏ ਯਾਰ, 78 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ 78 ਸਾਲ ਚ ਹਜੇ ਸੀਵਰੇਜ ਤੇ ਨਰੈਣਗੜ੍ਹ ਦੇ ਢੱਕਣ ਨਹੀਂ ਪੂਰੇ ਹੋਏ, ਹਜੇ ਢੱਕਣਾ ਟੋਬਿਆਂ 'ਚ ਹੀ ਫਿਰਦੇ ਆ। ਸਾਨੂੰ ਇਦੋਂ ਵੱਧ ਦੇਖਣ ਹੀ ਨਹੀਂ ਦਿੱਤਾ, ਇੰਨਾ ਹੀ ਦੇਖੋ ਬਸ, ਬਾਹਰ ਨਹੀਂ ਦੇਖਣਾ ਬਸ। ਸੀਵਰੇਜ, ਛੱਪੜ, ਟੋਬਾ, ਬਸ ਇੱਥੇ ਤੱਕ ਹੀ ਸੋਚਿਆ ਕਰੋ, ਇਦੋਂ ਅੱਗੇ ਨਹੀਂ ਸੋਚਣਾ। 78 ਸਾਲ ਹੋ ਗਏ, 78 ਸਾਲ। ਮੈਂ ਜਦੋਂ ਐਮਪੀ ਬਣਿਆ ਨਵਾਂ ਨਵਾਂ 2014 ਚ ਸੰਗਰੂਰ ਤੋਂ, ਤਾਂ ਮੈਂ ਕਿਹਾ ਵੀ ਲੋਕਾਂ ਦੇ ਪੈਸੇ ਨੇ, ਲੋਕਾਂ ਨੂੰ ਦੇਣੇ ਨੇ। ਇੱਕ ਐਮਪੀ ਕੋਲੇ 5 ਕਰੋੜ ਹੁੰਦਾ ਸਾਲ 'ਚ ਦੇਣਾ ਹੁੰਦਾ ਲੋਕਾਂ ਨੂੰ।
ਤਾਂ ਮੇਰੇ ਕੋਲ ਇੱਕ ਪੰਚਾਇਤ ਆਈ ਇੱਕ ਪਿੰਡ ਦੀ, ਕਹਿੰਦੇ ਜੀ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਪੈਸੇ ਚਾਹੀਦੇ ਆ। ਮੈਂ ਕਿਹਾ ਬਿਲਕੁਲ ਤੁਹਾਨੂੰ ਮਿਲਣਗੇ ਪੈਸੇ। ਪੈਸੇ ਚਾਹੀਦੇ 3 ਲੱਖ। ਮੈਂ ਕਿਹਾ ਵੀ 4 ਲੱਖ ਦੇਵਾਂਗੇ। ਆ ਤਾਂ ਕਹਿੰਦੇ ਬਹੁਤ ਵਧੀਆ ਗੱਲ ਹੋ ਜੂ ਜੀ ਫਿਰ। ਮੈਂ ਕਿਹਾ ਮੈਂ ਲਿਖ ਕੇ ਦੇ ਦਿਓ, ਥੋੜਾ ਮਤਾ ਪਾ ਦਿਓ, ਕਿਸ ਕੰਮ ਕੇ ਲਈ ਪੈਸੇ ਚਾਹੀਏ? ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਆਖਿਆ? ਕਹਿੰਦੇ ਜੀ ਸ਼ਮਸ਼ਾਨ ਘਾਟ ਹੈ ਜਿਹੜਾ ਸਾਡਾ, ਉਸਕੀ ਦੀਵਾरें ਉੱਚੀ ਕਰਨੀ ਹੈ। ਮੈਂ ਕੀ ਗੱਲ, ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਵਾਪਸ ਨਾ ਮੁੜ ਆਉਣ, ਬੜੀ ਮੁਸ਼ਕਲ ਨਾਲ ਛੱਡ ਕੇ ਆਇਆ ਉਹਨਾਂ ਨੂੰ ਉੱਥੇ। ਉਹ ਮੈਂ ਕਿਹਾ ਸਕੂਲ 'ਚ ਲਾਇਬ੍ਰੇਰੀ ਬਣਾ ਲਓ, ਉਹ 4 ਕਮਰੇ ਪਾ ਦਿੰਦੇ ਆ ਸਕੂਲ 'ਚ ਬੱਚਿਆਂ ਵਾਸਤੇ, ਉਹ ਫਰਨੀਚਰ ਦੇ ਦਿੰਦੇ ਆ, ਉਹ ਤੁਸੀਂ ਆਰਓ ਫਿਲਟਰ ਵਾਟਰ ਪਾਣੀ ਲੈ ਲਓ, ਉਹ ਯਾਰ ਪਿੰਡ ਦੇ ਵਿੱਚ ਸੋਲਰ ਲਾਈਟਾਂ ਲਵਾ ਲਓ। ਮੈਨੂੰ ਕਹਿੰਦੇ ਜੀ ਆ ਜਿਹੜਾ ਤੁਸੀਂ ਕਿਹਾ ਹੈ ਇਹ ਤੁਸੀਂ ਦੇ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦਾ ਫਿਰ ਸਾਨੂੰ ਤਾਂ ਜੀ ਹੁਣ ਤੱਕ ਲੀਡਰਾਂ ਨੇ ਇਹੀ ਦੱਸਿਆ ਵੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੀ ਉੱਚੀਆਂ ਚੱਕੀਆਂ ਜਾ ਸਕਦੀਆਂ ਨੇ ਬਸ, ਸਾਨੂੰ ਇਦੋਂ ਅੱਗੇ ਸੋਚਣ ਹੀ ਨਹੀਂ ਦਿੰਦੇ ਯਾਰ। ਸ਼ਮਸ਼ਾਨ ਘਾਟ ਦੀਆਂ ਕੰਧਾਂ ਬਸ, ਇੱਥੇ ਹੀ ਖੜੇ ਆ, ਸੀਵਰੇਜ ਦੇ ਢੱਕਣ ਬਸ। ਕੋਈ ਨੌਕਰੀਆਂ ਦੀਆਂ ਗੱਲਾਂ ਕਰ ਲੋ, ਕੋਈ ਵਧੀਆ ਕਾਲਜਾਂ ਯੂਨੀਵਰਸਿਟੀਆਂ ਖੋਲ ਲਈਏ ਨਾਰਾਇਣਗੜ੍ਹ, ਉਹ ਜ਼ਿਲ੍ਹਾ ਬਣਾ ਦਿਓ ਨਾਰਾਇਣਗੜ੍ਹ ਨੂੰ, ਇੱਥੇ ਹੀ ਕੰਮ ਹੋ ਜਾ ਕਰਨ ਲੋਕਾਂ ਦੇ, ਕਿਉਂ ਐਡੇ ਐਡੀ ਦੂਰ ਦਿਨ ਦਿਨ ਦਿਹਾੜੀਆਂ ਫੁੱਟਣ। ਨਾ ਉਹਨਾਂ ਨੇ ਜ਼ਿਲ੍ਹੇ ਬਾਰੇ ਤਾਂ ਦੇਖਣਾ ਹੀ ਨਹੀਂ, ਉਹ ਕਹਿੰਦੇ ਸ਼ਮਸ਼ਾਨ ਘਾਟ ਦੱਸੋ ਕਿਵੇਂ ਹੈ, ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੇ ਚੱਕ ਦਾਂਗੇ, ਫੁੱਲ ਲਵਾ ਦਾਂਗੇ ਉੱਤੇ, ਬੈਂਚ ਲਵਾ ਦਾਂਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ। ਦੱਸੋ ਜੀ, ਮੁਰਦਿਆਂ ਨੂੰ ਪਿਆਸ ਲੱਗਦੀ ਹੈ ਰਾਤ ਨੂੰ। ਇਹ ਤਾਂ ਇਹਨਾਂ ਦਾ ਹਾਲ ਹੈ। ਸੋ ਇਸ ਕਰਕੇ ਜਦੋਂ ਮੈਂ ਮੁੱਖ ਮੰਤਰੀ ਬਣਿਆ, 2.75 ਸਾਲ ਹੋ ਗਏ, 44,500 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 44,500। ਮੈਨੂੰ ਲੱਗਦਾ ਨਹੀਂ ਇੱਥੇ ਰਿਸ਼ਤੇਦਾਰੀਆਂ ਦੂਰ ਹੋਣਗੀਆਂ, ਆ ਨਾਲ ਹੀ ਰਿਸ਼ਤੇਦਾਰੀਆਂ ਹੋਣਗੀਆਂ। ਫੋਨ ਕਰਕੇ ਪੁੱਛ ਲਿਓ, ਫੋਨ ਕਰਕੇ ਪੁੱਛ ਲਿਓ ਕਿ ਨੌਕਰੀ ਮਿਲੀ, ਤੇ ਇਹ ਵੀ ਫੋਨ ਕਰਕੇ ਪੁੱਛ ਲਿਓ ਨੌਕਰੀ ਵੇਲੇ 1 ਰੁਪਈਆ ਵੀ ਕਿਸੇ ਦਾ ਲੱਗਿਆ, 1 ਰੁਪਈਆ ਵੀ ਕਿਸੇ। ਹੈ ਜੀ, ਹੈ ਜੀ, ਹੈ ਜੀ।
ਇਹਦਾ ਬੇਟਾ ਇਹਨਾਂ ਦਾ ਸਰਕਾਰੀ ਨੌਕਰੀ ਲੱਗਿਆ, ਕੋਈ ਪੈਸਾ ਤਾਂ ਨਹੀਂ ਲੱਗਿਆ, ਕੋਈ ਸਿਫਾਰਿਸ਼ ਤਾਂ ਨਹੀਂ ਕਰਨੀ ਪਈ? ਬਿਜਲੀ ਬੋਰਡ 'ਚ ਲੱਗਿਆ। ਅੱਛਾ ਅੱਛਾ ਅੱਛਾ, ਵਾਹ ਵਾਹ ਵਾਹ।